ਹਾਂਜੀ ਦੋਸਤੋ, ਜਿੰਨੇ ਵੀ ਸਾਡੇ ਦੋਸਤ ਵਿਦੇਸ਼ਾਂ ਤੋਂ ਆਉਣ ਵਾਲੇ ਹੈ ਤੇ ਪੰਜਾਬ ਨੂੰ ਉਹਨਾਂ ਨੇ ਆਉਣਾ ਹੈ, ਤੇ ਐਡਵਾਈਸ ਮੇਰੇ ਵੱਲੋਂ ਇਹੀ ਹੈ ਕਿ ਹੋ ਸਕਦਾ ਹੈ ਤਾਂ ਦਿੱਲੀ ਤੋਂ ਅੰਮ੍ਰਿਤਸਰ ਨੂੰ ਤੁਸੀਂ ਜਿਹੜੀ ਹੈਗੀ ਆ ਉਹ ਫਲਾਈਟ ਹੀ ਲੈ ਲਓ, ਨਹੀਂ ਤਾਂ ਉਸ ਤੋਂ ਇਲਾਵਾ ਰੋਡ ਬਹੁਤ ਪ੍ਰੋਬਲਮ ਹੈ, ਰੋਡ ਤੇ ਕਾਫੀ ਮੁਸ਼ਕਲ ਹੈ ਜਾਣਾ। ਤੇ ਜਾਂ ਫਿਰ ਟ੍ਰੇਨਾਂ ਜਿਹੜੀਆਂ, ਟ੍ਰੇਨਾਂ ਜਾਂਦੀਆਂ, ਫਿਲਹਾਲ ਟ੍ਰੇਨਾਂ ਚੱਲਦੀਆਂ, ਲੇਕਿਨ ਟ੍ਰੇਨਾਂ ਵੀ ਬੰਦ ਹੋਣ ਦੀ ਸੰਭਾਵਨਾ ਹੈ। ਅੱਜ ਦੀ ਨਿਊਜ਼ ਵਿੱਚ ਇਹ ਦੱਸਿਆ ਜਾਂਦਾ ਸੀਗਾ ਕਿ ਹੋ ਸਕਦਾ ਹੈ ਕੱਲ੍ਹ ਤੋਂ ਟ੍ਰੇਨਾਂ ਵੀ ਬੰਦ ਹੋ ਜਾਣ, ਪਰ ਫਿਲਹਾਲ ਟ੍ਰੇਨਾਂ ਚੱਲ ਰਹੀਆਂ ਔਰ ਬਹੁਤ ਜ਼ਿਆਦਾ ਰਸ਼ ਹੈ। ਸੋ ਤੁਸੀਂ ਦੇਖ ਰਹੇ ਹੋ ਕਿ ਪੁਲ ਦੇ ਉੱਤੇ ਜਾਣ ਵਾਸਤੇ ਵੀ ਜਿਹੜਾ ਹੈਗਾ ਉਹ ਤੁਹਾਨੂੰ ਮੌਕਾ ਨਹੀਂ ਮਿਲਦਾ। ਸੋ ਵੇਟ ਕਰ ਰਹੇ ਹਾਂ। ਮੈਂ ਸੋਚਿਆ ਕਿ ਇੱਕ ਮੈਸੇਜ ਮੈਂ ਬਣਾ ਦੇਵਾਂ ਕਿ ਜਿੰਨੇ ਵੀ ਵਿਦੇਸ਼ਾਂ ਤੋਂ ਦੋਸਤ ਆ ਰਹੇ ਆ ਤੇ ਉਹ ਆਪਣਾ ਪੂਰਾ ਦੇਖ ਕੇ ਆਉਣ ਔਰ ਟ੍ਰੇਨ ਹੀ ਬੁੱਕ ਕਰਾ ਲਓ ਜਾਂ ਫਿਰ ਪਲੇਨ ਬੁੱਕ ਕਰਾ ਲਓ। ਰੋਡ ਵਾਲਾ ਕੰਮ ਜਿਹੜਾ ਹੈ ਉਹ ਹਜੇ ਰਿਸਕੀ ਹੈ। ਸੋ ਉਹਦੇ ਵਿੱਚ ਮਤਲਬ 100% ਜਿਹੜਾ ਜ਼ਰੂਰੀ ਨਹੀਂ ਹੈ ਕਿ ਤੁਸੀਂ ਆਪਣੀ ਜਗ੍ਹਾ ਤੇ ਪਹੁੰਚੋਗੇ। ਸੋ।